ਹਾਂਜੀ ਸਰ, ਕੀ ਕਹੋਗੇ ਜਿਹੜੇ ਇਹ ਚਾਰ ਦੋਸ਼ੀ ਫੜੇ ਨੇ, ਕਿਹੜੀ ਕਿਹੜੀ ਧਾਰਾ ਦੇ ਵਿੱਚ ਸਰ ਫੜੇ ਨੇ?
ਇਸ ਸੰਬੰਧ ਵਿੱਚ ਸਾਡੇ ਮਾਨਯੋਗ SSP Shri Nanak Singh IPS SSP ਸਾਹਿਬ ਪਟਿਆਲਾ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਸਾਡੇ ਮੈਡਮ ਨੇਹਾ ਅਗਰਵਾਲ ਦੇ ਨਿਰਦੇਸ਼ ਅਨੁਸਾਰ ਕਈ ਦਿਨਾਂ ਤੋਂ ਅਸੀਂ ਨਸ਼ਿਆਂ ਦੇ ਅਤੇ ਜਿਹੜੇ ਚੋਰ ਏਰੀਏ ਵਿੱਚ ਸਾਡੇ ਕੋਈ ਠੱਗੀਆਂ ਵਗੈਰਾ ਮਾਰਦੇ ਸੀਗੇ, ਉਸ ਸੰਬੰਧੀ ਸਾਡੀ ਇੱਕ ਮੁਹਿੰਮ ਵਿੱਢੀ ਹੋਈ ਸੀ। ਇਸ ਸੰਬੰਧੀ ਮੇਰੀ ਸਾਰੀ ਪੁਲਿਸ ਪਾਰਟੀ ਵੱਲੋਂ, ਮੇਰੇ ਥਾਣੇ ਦੀ ਵੱਲੋਂ ਕਈ ਦਿਨਾਂ ਤੋਂ ਸਰਗਰਮੀ ਨਾਲ ਕਾਫੀ ਇਹਨਾਂ ਦੀ ਭਾਲ ਕਰ ਰਹੇ ਸੀਗੇ। ਜਿਸ ਸੰਬੰਧ ਵਿੱਚ ਕੱਲ੍ਹ ਮਿਤੀ 7/9/2024 ਨੂੰ ASI ਨਰਾਤਾ ਸਿੰਘ ਵੱਲੋਂ ਗੁਰਚਰਨ ਸਿੰਘ ਪੁੱਤਰ ਹੰਸਾ ਸਿੰਘ ਵਾਸੀ ਮਰੋੜੀ ਪਾਸੋਂ 25 ਗ੍ਰਾਮ ਹੈਰਨ ਪ੍ਰੈਕਟਿਸ ਚਿੱਟਾ ਜਿਹੜਾ ਅਸੀਂ ਨੇ ਰਿਕਵਰ ਕੀਤਾ, ਉਹਦੇ ਖਿਲਾਫ ਪਰਚਾ ਦਰਜ ਕੀਤਾ, ਉਹਨੂੰ ਅਰੈਸਟ ਕੀਤਾ। ਤੇ ਬਾਕੀ ਇੱਕ ਮੁਕੱਦਮਾ ਨੰਬਰ 136 ਦੇ ਵਿੱਚ ਮਿਤੀ 24/8/2024 ਨੂੰ, ਠੀਕ ਹੈ, ਇੱਕ ਸਾਡਾ ਆਸਰਪੁਰ ਚੁੱਕੀ ਕੋਲੋਂ ਦੋ ਬੰਦਿਆਂ ਨੇ ਮੋਟਰਸਾਈਕਲ ਤੇ ਇੱਕ ਲੇਡੀ ਪਾਸੋਂ ਉਹਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਵਾਲੀਆਂ ਖੋਹੀਆਂ ਸੀਗੀਆਂ। ਉਹਨਾਂ ਦੋਸ਼ੀਆਂ ਨੂੰ ਅਰੈਸਟ ਕੀਤਾ ਤੇ ਉਹਨਾਂ ਪਾਸੋਂ ਜਿਹੜੀ ਵਾਲੀਆਂ ਵਗੈਰਾ ਸੀਗੀਆਂ ਅਸੀਂ ਉਹ ਰਿਕਵਰ ਕਰਾਈਆਂ ਨੇਗੀਆਂ। ਤੇ ਇੱਕ ਮੁਕੱਦਮਾ ਨੰਬਰ ਸਾਡੇ ਕੋਲੇ ਹੈਗਾ 74 ਦੇ ਵਿੱਚ ਦੋਸ਼ੀ ਆ ਸੁਖਵਿੰਦਰ ਸਿੰਘ ਉਰਫ ਹੈਰੀ ਨਾ ਬਲਜਿੰਦਰ ਸਿੰਘ ਉਰਫ ਹੈਰੀ, ਇਹ ਬੰਬਣੇ ਦਾ ਰਹਿਣ ਵਾਲਾ ਸੀ, ਪੁੱਤਰ ਲਾਭ ਸਿੰਘ। ਇਹਦੇ ਖਿਲਾਫ ਕਰੀਬ 8-10 ਮੁਕੱਦਮੇ ਦਰਜ ਨੇ 420 ਦੇ, ਜਿਹਨੇ ਲੋਨ ਦਾ ਲੋਕਾਂ ਨੂੰ ਲੋਨ ਦੇ ਝਾਂਸਾ ਦੇ ਕੇ, ਠੀਕ ਹੈ, ਇਹ ਲੋਕਾਂ ਨਾਲ ਠੱਗੀ ਮਾਰਦਾ ਸੀਗਾ। ਇਹ ਭਗੌੜਾ ਚੱਲਿਆ ਆ ਰਿਹਾ ਸੀ। ਇਹਨੂੰ ਕੱਲ ਅਸੀਂ ਦਿਆਲਪੁਰੇ ਤੋਂ ਮੇਰੀ ਪੁਲਿਸ ਪਾਰਟੀ ਜਾ ਕੇ ਇਹਨੂੰ ਅਰੈਸਟ ਕਰਕੇ ਲੈ ਕੇ ਆਈ ਆ। ਤੇ ਇੱਕ ਮੁਕੱਦਮਾ ਨੰਬਰ ਸਾਡੇ ਕੋਲੇ ਹੈਗਾ ਸੀਗਾ 85 ਬਟਾ, ਇਹਦੇ ਵਿੱਚ ਜਿਹੜਾ ਹੈਗਾ ਦੀ ਸੁਖਵਿੰਦਰ ਸਿੰਘ ਉਰਫ ਤੋਤਾ ਸੀਗਾ ਤਲਵੰਡੀ ਮਲਕ ਦਾ, ਇਹਨੂੰ ਰਿਕਵਰ ਕੀਤਾ, ਗ੍ਰਿਫਤਾਰ ਕੀਤਾ ਸੀ ਨੇ। ਇਹਦੇ ਖਿਲਾਫ ਪਹਿਲਾਂ ਵੀ ਇਹ 16 ਕੁਇੰਟਲ ਭੁੱਕੀ ਦੇ ਵਿੱਚੋਂ MP ਦੇ ਵਿੱਚੋਂ ਇਹ ਦੋਸ਼ੀ ਹੈਗਾ, ਭੱਜਿਆ ਹੋਇਆ ਤੇ ਉੱਥੇ ਇਹ ਪੀਓ ਚੱਲਿਆ ਆ ਰਿਹਾ, ਠੀਕ ਆ, ਇਹਨੂੰ ਵੀ ਅਸੀਂ ਅਰੈਸਟ ਕੀਤਾ ਕੱਲ। ਤੇ ਇੱਕ ਸਾਡੀ ਜਿਹੜੀ ਮੁਕੱਦਮਾ ਨੰਬਰ 28/24 ਸੀ NDPS act ਦਾ, ਇਹਦੇ ਵਿੱਚ ਸਾਡੀ ਊਸ਼ਾ ਰਾਣੀ ਸੀ ਸ਼ੇਰ ਮਾਜਰੇ ਦੀ, ਇਹਨੂੰ ਮੁਕੱਦਮੇ ਦੇ ਵਿੱਚ ਅਸੀਂ ਕੱਲ ਅਰੈਸਟ ਕੀਤਾ, ਜਿਨ੍ਹਾਂ ਨੂੰ ਅੱਜ ਅਸੀਂ ਸਾਰਿਆਂ ਨੂੰ ਜਿਹੜੇ ਦੋਸ਼ੀ ਨੇ ਜਿਹੜੇ ਅਰੈਸਟ ਕੀਤੇ ਨੇ, ਇਹਨਾਂ ਨੂੰ ਵੱਖ-ਵੱਖ ਕੋਰਟਾਂ ਦੇ ਵਿੱਚ ਮਾਣਯੋਗ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ ਤੇ ਇਹਨਾਂ ਦਾ ਫਰਦਰ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਜਿਹੜੇ ਇਹਨਾਂ ਪਾਸੋਂ ਹੋਰ ਪੁੱਛਗਿੱਛ ਕਰੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।